ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼। ਮੇਰੇ ਬਹੁਤ ਹੀ ਸਤਿਕਾਰਯੋਗ E T T ਉਨਾਹਠ ਸੌ ਚੁਰਾਨਵੇਂ ਕੇਡਰ ਸਾਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਕਿ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਆਪਾਂ ਸਰਕਾਰ ਨਾਲ ਸੀਐਮ ਲਾਉਣ ਬਾਰੇ, ਐਪਲੀਕੇਸ਼ਨ ਲਾਉਣ ਬਾਰੇ ਜਿਹੜੀ ਜਦੋਜਹਿਦ ਚੱਲ ਰਹੀ ਸੀ। ਸੋ ਸਾਥੀਓ, ਕੱਲ ਵੀ ਲਾਈਵ ਦੇ ਵਿੱਚ ਦੱਸਿਆ ਗਿਆ ਸੀ, ਅੱਜ ਆਪਾਂ ਨੂੰ ਟਾਈਮ ਦਿੱਤਾ ਸੀਗਾ ਸਰਕਾਰ ਨੇ ਐਪਲੀਕੇਸ਼ਨ ਲਾਉਣ ਦਾ। ਸੋ ਸਵੇਰੇ ਜਦੋਂ ਸਾਨੂੰ ਪਤਾ ਲੱਗਿਆ ਕਿ ਸਰਕਾਰ ਥੋੜਾ ਬਹੁਤਾ ਆਨਾਕਾਨੀ ਕਰ ਰਹੀ ਹੈ ਉਸ ਦੇ ਵਿੱਚ, ਸੋ ਸਾਡੇ ਵੱਲੋਂ ਸਾਰੇ ਸਾਥੀ ਜਿੰਨੇ ਵੀ ਅਸੀਂ ਸੀਗੇ ਇੱਥੇ, ਚਾਹੇ ਗਿਣਤੀ ਘੱਟ ਸੀ, ਅਸੀਂ ਟੈਂਕੀ ਤੇ ਚੜਨ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਨਾਲ ਜਿਹੜਾ ਉਹ ਕਾਫੀ ਹੱਥੋਂ ਪਾਈ ਵੀ ਹੋਈ, ਸਾਡੀ ਬਹਿਸਬਾਜ਼ੀ ਵੀ ਹੋਈ। ਸੋ ਉਸ ਤੋਂ ਬਾਅਦ ਸਰਕਾਰ ਨੂੰ ਪਤਾ ਲੱਗ ਗਿਆ ਕਿ ਇਹ ਟਿਕ ਕੇ ਬਹਿਣ ਵਾਲੇ ਨਹੀਂ ਹੈਗੇ ਈਟੀਟੀ ਵਾਲੇ। ਸੋ ਜਿਹੜੀ ਅੱਜ ਆਪਣੀ ਸੀਐਮ ਆ, ਉਹ ਫਾਈਲ ਹੋ ਚੁੱਕੀ ਐਪਲੀਕੇਸ਼ਨ। ਸੋ ਉਹ ਦਸ ਵਜੇ ਦਾ ਟਾਈਮ ਸੀ, ਪਰ ਉਹ ਬਾਰਾਂ ਵਜੇ ਤੋਂ ਬਾਅਦ ਫਾਈਲ ਹੋਈ ਹੋਣੀ ਆ, ਜਿਹਦੇ ਕਰਕੇ ਆਪਣਾ ਜਿਹੜਾ ਅੱਜ ਡਾਇਰੀ ਨੰਬਰ ਸ਼ੋ ਨਹੀਂ ਹੋ ਰਿਹਾ। ਸੋ ਜੇ ਸਾਥੀਓ ਤੁਹਾਨੂੰ ਕੋਈ ਵੀ ਸ਼ਰਾਰਤੀ ਅਨਸਰ ਕਹਿੰਦਾ ਕਿ ਸੀਐਮ ਫਾਈਲ ਨਹੀਂ ਹੋਈ ਜਾਂ ਨਹੀਂ ਲੱਗ ਰਹੀ, ਸੋ ਤੁਸੀਂ ਇਸਦਾਂ ਦੇ ਸ਼ਰਾਰਤੀ ਅਨਸਰਾਂ ਦੇ ਮਗਰ ਨਹੀਂ ਲੱਗਣਾ, ਕਿਉਂਕਿ ਜਿਹੜੀ ਸੀਐਮ ਆ ਉਹ ਫਾਈਲ ਹੋ ਚੁੱਕੀ ਆ। ਸੋ ਡਿਪਾਰਟਮੈਂਟ ਵੱਲੋਂ ਜਿਹੜਾ ਸਾਰਾ ਸੀਐਮ ਫਾਈਲ ਕਰਕੇ ਐਪਲੀਕੇਸ਼ਨ ਨੰਬਰ ਆ ਜਿਹੜਾ ਉਹਨਾਂ ਕੋਲੇ ਮਿਲ ਚੁੱਕਿਆ। ਸੋ ਅਫੀਸ਼ੀਅਲੀ ਉਹ ਆਪਾਂ ਨੂੰ ਨਹੀਂ ਭੇਜ ਸਕਦੇ, ਕਿਉਂਕਿ ਸਰਕਾਰ ਦੀਆਂ ਜਿਹੜੀਆਂ ਅੰਦਰੂਨੀ ਗੱਲਾਂ ਹੁੰਦੀਆਂ ਨੇ। ਸੋ ਪ੍ਰਸ਼ਾਸਨ ਵੱਲੋਂ ਆਪਾਂ ਨੂੰ ਉਹ ਮੈਸੇਜ ਆ ਜਿਹੜਾ, ਉਹ ਰਸੀਦ ਆ, ਉਹ ਦਿਖਾ ਦਿੱਤੀ ਗਈ ਆ। ਸੋ ਕੱਲ ਤੱਕ ਜਿਹੜਾ ਆਪਣਾ ਡਾਇਰੀ ਨੰਬਰ ਸ਼ੋਅ ਹੋਣ ਲੱਗ ਜੂਗਾ। ਸੋ ਸਾਰੇ ਸਾਥੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਥੋੜਾ ਜਿਹਾ ਹੌਸਲਾ ਤੇ ਸੰਯਮ ਬਣਾ ਕੇ ਰੱਖੋ ਤੇ ਪ੍ਰਮਾਤਮਾ ਦਾ, ਵਾਹਿਗੁਰੂ ਦਾ ਨਾਮ ਲਓ, ਅਰਦਾਸ ਕਰੋ ਕਿ ਜਿਹੜੀ ਸਾਡੀ ਐਪਲੀਕੇਸ਼ਨ ਦੀ ਡੇਟ ਆ, ਹੀਅਰਿੰਗ ਡੇਟ ਆ, ਉਹ ਜਲਦ ਤੋਂ ਜਲਦ ਮਿਲੇ ਤੇ ਵਧੀਆ ਤਰੀਕੇ ਨਾਲ ਬਹਿਸ ਹੋ ਕੇ ਜਿਹੜੀ ਆਪਣੀ ਭਰਤੀ ਆ ਉਹ ਕੋਰਟ ਦੇ ਵਿੱਚੋਂ ਬਾਹਰ ਆਵੇ। ਸੋ ਸਾਥੀਓ, ਬਾਕੀ ਕੱਲ ਨੂੰ ਜਦੋਂ ਆਪਾਂ ਨੂੰ ਡਾਇਰੀ ਨੰਬਰ ਮਿਲ ਜੂਗਾ, ਆਨਲਾਈਨ ਸ਼ੋਅ ਹੋਣ ਲੱਗ ਜੂਗਾ, ਉਸ ਤੋਂ ਬਾਅਦ ਲਾਈਵ ਹੋ ਕੇ ਕੱਲ ਨੂੰ ਜਿਹੜੀ ਬਾਕੀ ਜਾਣਕਾਰੀ ਹੈ ਜਿਹੜੀ ਤੁਹਾਡੇ ਨਾਲ ਸਾਰੀ ਸਾਂਝੀ ਕੀਤੀ ਜਾਊਗੀ ਤੇ ਜੋ ਵੀ ਸਾਥੀਆਂ ਦੇ ਜਵਾਬ ਹੋਣਗੇ, ਸਵਾਲ ਹੋਣਗੇ ਤੇ ਉਹਨਾਂ ਦੇ ਜਵਾਬ ਆ ਜਿਹੜੇ ਉਹ ਸਾਰਥਕ ਤਰੀਕੇ ਨਾਲ ਦਿੱਤੇ ਜਾਣਗੇ। ਸੋ ਅਰਦਾਸ ਕਰੋ ਕਿ ਜਲਦ ਤੋਂ ਜਲਦ ਸਾਨੂੰ ਹੀਅਰਿੰਗ ਮਿਲੇ ਤੇ ਸਾਡਾ ਜਿਹੜਾ ਮਸਲਾ ਹੱਲ ਹੋ ਕੇ ਭਰਤੀ ਕੋਰਟ ਚੋਂ ਬਾਹਰ ਆਵੇ ਤੇ ਆਪਾਂ ਸਾਰੇ ਸਾਥੀ ਜੁਆਇਨ ਕਰੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।